ਹਾਂਜੀ, ਹੁਣ ਪੁੱਤ ਆਪਾਂ ਇੱਕ ਕਰਾਂਗੇ ਕਹਾਣੀ, ਠੀਕ ਹੈ? ਕਹਾਣੀ ਕਰਾਂਗੇ ਸ਼ੇਰ ਤੇ ਖਰਗੋਸ਼ ਦੀ। ਇੱਕ ਸ਼ੇਰ, ਇੱਕ ਖਰਗੋਸ਼। ਸ਼ੇਰ ਦੇਖਿਆ ਤੁਸੀਂ? ਦੇਖਿਆ? ਕਿੱਥੇ ਦੇਖਿਆ? ਕਿੱਥੇ ਦੇਖਿਆ? ਆਪਣੇ ਕਮਰੇ 'ਚ ਹੀ ਹੈਗਾ। ਹਾਂ, ਆਹ ਦੇਖੋ, ਆਹ ਨੇ ਸ਼ੇਰ ਰਾਜਾ ਬਣਾਇਆ ਹੋਇਆ, ਠੀਕ ਹੈ? ਇੱਕ ਸ਼ੇਰ ਔਰ ਇੱਕ ਖਰਗੋਸ਼, ਹਾਂ, ਇੱਕ ਆ ਖਰਗੋਸ਼। ਇਹਨਾਂ ਦੋਨਾਂ ਜਣਿਆਂ ਦੀ ਕਹਾਣੀ ਕਰਨੀ ਆਪਾਂ ਨੇ, ਠੀਕ ਹੈ? ਇੱਕ ਜੰਗਲ ਦੇ ਵਿੱਚ ਇੱਕ ਵੱਡਾ ਸਾਰਾ ਸ਼ੇਰ ਰਹਿੰਦਾ ਸੀਗਾ। ਉਹ ਸ਼ੇਰ ਸੀ ਜਿਹੜਾ ਬਹੁਤ ਖਤਰਨਾਕ ਸੀ, ਬਹੁਤ ਡਰਾਵਨਾ ਸੀ। ਜਦੋਂ ਵੀ ਉਹ ਜੰਗਲ ਦੇ ਵਿੱਚ ਜਾਂਦਾ ਸੀ, ਜੋ ਵੀ ਜੀਵ ਮਿਲਦਾ ਸੀ ਉਹਨੂੰ, ਕੋਈ ਖਰਗੋਸ਼ ਮਿਲ ਗਿਆ, ਕੋਈ ਬਿੱਲੀ ਮਿਲ ਗਈ, ਕੋਈ ਬੱਕਰੀ ਮਿਲ ਗਈ, ਕੋਈ ਹਿਰਨ ਮਿਲ ਗਈ, ਸਭ ਨੂੰ ਮਾਰ ਦਿੰਦਾ ਸੀ, ਖਾ ਜਾਂਦਾ ਸੀ ਸਭ ਨੂੰ। ਸਾਰੇ ਜੰਗਲ ਦੇ ਜੀਵ ਸੀ ਜਿਹੜੇ, ਉਹ ਤੋਂ ਬਹੁਤ ਡਰਦੇ ਸੀ। ਕੀ ਕਰਦੇ ਸੀ? ਕੰਬਣ ਲੱਗ ਜਾਂਦੇ ਸੀ, ਉਹਨੂੰ ਦੇਖ ਕੇ ਡਰਦੇ ਸੀ, ਠੀਕ ਹੈ? ਇੱਕ ਦਿਨ ਕੀ ਹੋਇਆ, ਇਹ ਜਿਹੜੇ ਹਾਥੀ ਆ, ਹਾਥੀ ਨੂੰ ਜੰਗਲ ਦੇ ਵਿੱਚ ਪ੍ਰਧਾਨ ਬਣਾਇਆ ਹੋਇਆ ਸੀਗਾ। ਕਹਿੰਦੇ ਉਹਨਾਂ ਨੇ ਇੱਕ ਬੈਠਕ ਬੁਲਾਈ ਸਾਰੇ ਜੀਵਾਂ ਨੇ। ਕਹਿੰਦੇ ਵੀ ਸਾਰੇ ਜਾਣੇ ਆਇਓ, ਆਪਾਂ ਇੱਕ ਸਭਾ ਕੀਤੀ ਆ, ਠੀਕ ਹੈ? ਸਾਰੇ ਜਾਣੇ ਉਹਦੇ ਵਿੱਚ ਚਲੇ ਗਏ ਸਭਾ ਦੇ ਵਿੱਚ। ਉੱਥੇ ਹਾਥੀ ਕਹਿੰਦਾ ਵੀ ਜਿਵੇਂ ਸ਼ੇਰ ਆਪਾਂ ਨੂੰ ਸਾਰੇ ਜਾਣੇ ਨੂੰ ਕਿੰਨਿਆਂ ਨੂੰ ਮਾਰ ਦਿੰਦਾ ਹਰ ਰੋਜ਼, ਕਿੰਨਿਆਂ ਨੂੰ ਮਾਰ ਦਿੰਦਾ, ਆਪਾਂ ਤਾਂ ਮੁੱਕ ਜਾਂਗੇ। ਕਹਿੰਦਾ ਆਪਾਂ ਇੱਕ ਵੀ ਤਰਕੀਬ ਬਣਾਈ ਆ ਵੀ ਆਪਾਂ ਉਹਨੂੰ ਸ਼ੇਰ ਨੂੰ ਜਾ ਕੇ ਕਹਿ ਦਿੰਦੇ ਆ ਵੀ ਅਸੀਂ ਇੱਕ ਜਣਾ ਰੋਜ਼ ਤੇਰੇ ਕੋਲੇ ਆ ਜਾਇਆ ਕਰਾਂਗੇ, ਬਾਕੀਆਂ ਨੂੰ ਤੂੰ ਕੁਛ ਨਹੀਂ ਕਹਿਣਾ ਸਾਰਾ ਦਿਨ। ਕਹਿੰਦੇ ਗੱਲ ਤਾਂ ਠੀਕ ਆ ਤੇਰੀ ਵੀ ਬਾਕੀ ਸਾਰੇ ਆਰਾਮ ਨਾਲ ਫਿਰ ਲਿਆ ਕਰਨਗੇ। ਕਹਿੰਦਾ ਠੀਕ ਆ, ਚਲੋ ਬਈ। ਅਗਲੇ ਦਿਨ ਸਾਰੇ ਜਾਨਵਰ ਸ਼ੇਰ ਕੋਲ ਚਲੇ ਗਏ। ਕਿਹਦੇ ਕੋਲ ਚਲੇ ਗਏ?
ਸ਼ੇਰ ਕੋਲ।
ਸ਼ੇਰ ਕੋਲ ਚਲੇ ਗਏ।
ਮੈਮ ਜੀ, ਉਹ ਖਾ ਗਿਆ।
ਨਹੀਂ, ਖਾਧਾ ਨਹੀਂ ਉਹਨੇ, ਉਹ ਗੱਲ ਕਰਨ ਗਏ ਸੀਗੇ, ਠੀਕ ਹੈ? ਉਹ ਕਹਿੰਦੇ ਵੀ ਰਾਜਾ, ਸ਼ੇਰ ਰਾਜਾ, ਅਸੀਂ ਕਹਿੰਦੇ ਤੇਰੇ ਕੋਲ ਇੱਕ ਗੱਲ ਕਰਨ ਆਏ ਆ। ਚਲੋ ਉਧਰ ਆਪਣੀ ਕਲਾਸ। ਕਹਿੰਦੇ ਅਸੀਂ ਤੁਹਾਡੇ ਕੋਲ ਗੱਲ ਕਰਨ ਆਏ ਆ ਵੀ ਤੁਸੀਂ ਰੋਜ਼ ਸਾਨੂੰ ਕਿੰਨੇ ਜਣਿਆਂ ਨੂੰ ਮਾਰ ਦਿੰਦੇ ਹੋ, ਵੀ ਅਸੀਂ ਰੋਜ਼ ਇੱਕ ਜਣਾ ਤੁਹਾਡੇ ਕੋਲ ਆਪੇ ਆ ਜਾਇਆ ਕਰਾਂਗੇ, ਵੀ ਬਾਕੀਆਂ ਨੂੰ ਤੁਸੀਂ ਸਾਰਾ ਦਿਨ ਕੁਛ ਨਹੀਂ ਕਹਿਣਾ ਹੈਗਾ। ਸ਼ੇਰ ਕਹਿੰਦਾ ਆਹ ਤਾਂ ਬਹੁਤ ਵਧੀਆ ਗੱਲ ਆ ਵੀ ਮੈਨੂੰ ਜਾਣਾ ਵੀ ਨਹੀਂ ਪੈਣਾ ਹੈਗਾ ਕਿਤੇ, ਮੇਰੇ ਕੋਲ ਖਾਣਾ ਖੁਦ ਆ ਜਾਇਆ ਕਰੂ। ਕਹਿੰਦੇ ਹਾਂਜੀ, ਰੋਜ਼ ਵੀ 10 ਵਜੇ ਨੂੰ ਅਸੀਂ ਤੁਹਾਡੇ ਕੋਲ ਆ ਜਾਇਆ ਕਰਾਂਗੇ। ਕਿੰਨੇ ਵਜੇ ਨੂੰ ਆਇਆ ਕਰਾਂਗੇ? ਕਹਿੰਦੇ 10 ਵਜੇ ਨੂੰ, ਠੀਕ ਹੈ। ਅਗਲੇ ਦਿਨ ਕੀ ਹੋਇਆ? ਸ਼ੇਰ ਕਹਿੰਦਾ ਠੀਕ ਹੈ, ਤੁਹਾਡੀ ਇਹ ਮਨਜ਼ੂਰ ਆ ਮੈਨੂੰ ਸ਼ਰਤ। ਅਗਲੇ ਦਿਨ ਕੀ ਹੋਇਆ?
ਮੈਡਮ।
ਅਗਲੇ ਦਿਨ ਕੀ ਹੋਇਆ? ਕਹਿੰਦੇ ਵੀ ਤੁਸੀਂ ਇੱਕ ਹਿਰਨ ਦੀ ਵਾਰੀ ਆਈ। ਹਿਰਨ ਗਿਆ ਖਰਗੋਸ਼ ਕੋਲ ਡਰਦਾ ਡਰਦਾ। ਜਦੋਂ ਦੇਖਿਆ ਸ਼ੇਰ ਨੇ ਹਿਰਨ ਨੂੰ, ਹਿਰਨ ਨੂੰ ਝਪੱਟਾ ਮਾਰ ਕੇ ਪੈ ਗਿਆ, ਉਹਨੂੰ ਖਾ ਗਿਆ, ਮਾਰਤਾ। ਅਗਲੇ ਦਿਨ ਵਾਰੀ ਆ ਗਈ ਇੱਕ ਬੱਕਰੀ ਦੀ। ਜਦੋਂ ਬੱਕਰੀ ਗਈ ਉਹਦੇ ਕੋਲ, ਉਹਨੇ ਬੱਕਰੀ ਨੂੰ ਵੀ ਖਾ ਲਿਆ। ਸਾਰੇ ਜਾਨਵਰ ਚਲੋ ਬਾਕੀ ਆਰਾਮ ਨਾਲ ਫਿਰਦੇ ਸੀਗੇ। ਅਗਲੇ ਦਿਨ ਵਾਰੀ ਆ ਗਈ ਇੱਕ ਨਿੱਕੇ ਜਿਹੇ ਖਰਗੋਸ਼ ਦੀ। ਉਹਦਾ ਨਾਂ ਸੀ ਅਰਸ਼। ਕਿਹਦੀ ਵਾਰੀ ਆ ਗਈ? ਨਿੱਕੇ ਜਿਹੇ ਖਰਗੋਸ਼ ਦੀ। ਉਹ ਕੀ ਕਹਿੰਦਾ, ਉਹ ਡਰੇ ਪਹਿਲਾਂ ਤਾਂ ਜਾਣ ਲੱਗਿਆ, ਛੋਟਾ ਜਿਹਾ ਸੀ ਨਾ।
ਚੁੱਪ। ਉਹ ਛੋਟਾ ਜਿਹਾ ਸੀ ਨਾ ਖਰਗੋਸ਼, ਉਹ ਡਰੇ ਜਾਣ ਲੱਗਿਆ ਵੀ ਮੈਂ ਸ਼ੇਰ ਕੋਲ ਜਾਊਂ, ਸ਼ੇਰ ਮੈਨੂੰ ਖਾ ਜਾਊਗਾ। ਜਾਂਦਾ ਜਾਂਦਾ ਉਹ ਤੁਰਿਆ ਜਾਂਦਾ ਸੀਗਾ, ਰਸਤੇ ਵਿੱਚ ਇੱਕ ਖੂਹ ਆ ਗਿਆ। ਖੂਹ ਆ ਗਿਆ, ਖੂਹ ਦੇ ਉੱਪਰ ਜਾ ਕੇ ਉਹ ਪਾਣੀ ਪੀਣ ਲੱਗਿਆ। ਜਦੋਂ ਪਾਣੀ ਪੀਣ ਲੱਗਿਆ, ਜਦੋਂ ਆਪਾਂ ਪਾਣੀ ਦੇ ਵਿੱਚ ਦੇਖਦੇ ਆ ਨਾ, ਆਪਾਂ ਨੂੰ ਪਾਣੀ ਦੇ ਵਿੱਚ, ਬਾਲਟੀ ਦੇ ਵਿੱਚ ਦੇਖਿਓ ਤੁਸੀਂ, ਆਪਣੀ ਸ਼ਕਲ ਦਿਖਦੀ ਹੈ। ਜਦੋਂ ਉਹਨੇ ਖੂਹ ਦੇ ਵਿੱਚ ਦੇਖਿਆ, ਉਹਨੂੰ ਵਿੱਚ ਆਪਣੀ ਦਿਖ ਗਈ ਸ਼ਕਲ। ਉਹਨੂੰ ਲੱਗਿਆ ਵੀ ਇੱਕ ਖਰਗੋਸ਼ ਹੋਰ ਆ। ਜਦੋਂ ਪਾਣੀ ਪੀਣ ਲੱਗਿਆ, ਉਹਦੀ ਸ਼ਕਲ ਉੱਡ ਗਈ। ਕਹਿੰਦਾ, ਨਹੀਂ ਵੀ ਇਹ ਤਾਂ ਮੇਰੀ ਸ਼ਕਲ ਸੀ। ਤੇ ਉਹਨੂੰ ਇੱਕ ਆਈਡੀਆ ਆ ਗਿਆ, ਕਹਿੰਦਾ ਆਈਡੀਆ ਵੀ ਇਹਦੇ ਨਾਲ ਸ਼ੇਰ ਨੂੰ ਬੁੱਧੂ ਬਣਾਉਂਦੇ ਆ। ਉਹ ਕਿੰਨਾ ਟਾਈਮ ਬੈਠਾ ਰਿਹਾ, ਲੇਟ ਹੋ ਗਿਆ ਜਾਂਦਾ ਜਾਂਦਾ। ਜਾ ਕੇ ਸ਼ੇਰ ਕੋਲੇ ਜਦੋਂ ਪਹੁੰਚਿਆ, ਸ਼ੇਰ ਬਹੁਤ ਗੁੱਸੇ 'ਚ, ਭੁੱਖਾ ਸ਼ੇਰ। ਉਹਨੂੰ ਕਹਿੰਦਾ, ਹਾਂ ਓਏ ਖਰਗੋਸ਼, ਤੂੰ ਲੇਟ ਕਿਵੇਂ ਹੋ ਗਿਆ ਹੈ? ਕਹਿੰਦਾ, ਤੂੰ ਲੇਟ ਕਿਵੇਂ ਹੋ ਗਿਆ? ਤੈਨੂੰ ਪਤਾ ਨਹੀਂ 10 ਵਜੇ ਆਉਣਾ ਸੀ? ਕਿੰਨੇ ਵਜੇ ਆਉਣਾ ਸੀ?
10 ਵਜੇ।
10 ਵਜੇ ਆਉਣਾ ਸੀ। ਉਹ ਕਹਿੰਦਾ, ਮਹਾਰਾਜ, ਮੈਂ ਤਾਂ ਟਾਈਮ ਤੇ ਹੀ ਆਇਆ ਸੀਗਾ। ਕਹਿੰਦਾ, ਮੈਂ ਜਦੋਂ ਖੂਹ ਕੋਲੇ ਆਇਆ, ਕਹਿੰਦਾ ਉੱਥੇ ਮੈਨੂੰ ਇੱਕ ਹੋਰ ਸ਼ੇਰ ਮਿਲ ਗਿਆ। ਕੌਣ ਮਿਲ ਗਿਆ ਇੱਕ?
ਸ਼ੇਰ।
ਕਹਿੰਦਾ ਇੱਕ ਹੋਰ ਸ਼ੇਰ ਮਿਲ ਗਿਆ। ਕਹਿੰਦਾ ਉਹ ਕਹਿੰਦਾ ਜੰਗਲ ਦਾ ਰਾਜਾ ਮੈਂ ਆ, ਮੈਂ ਤੈਨੂੰ ਖਾਣਾ। ਕਹਿੰਦਾ ਮੈਂ ਤਾਂ ਉਹ ਤੋਂ ਮਸਾਂ ਬਚ ਕੇ ਭੱਜ ਕੇ ਆਇਆਗਾ। ਹੈਂ? ਕੀ ਕਰਕੇ ਆਇਆ? ਬਚ ਕੇ ਭੱਜ ਕੇ ਆਇਆ ਵੀ ਸਾਡੇ ਜੰਗਲ ਦਾ ਰਾਜਾ ਭੁੱਖਾ ਰਹਿ ਜੂਗਾ। ਉਹ ਕਹਿੰਦਾ ਹੈ, ਸ਼ੇਰ ਨੂੰ ਗੁੱਸਾ ਚੜ ਗਿਆ। ਕਹਿੰਦਾ ਐ ਕਿਵੇਂ ਹੋ ਸਕਦਾ, ਮੇਰੇ ਹੁੰਦਿਆਂ ਕੋਈ ਹੋਰ ਜੰਗਲ ਦੇ ਵਿੱਚ ਆ ਕੇ ਕਹਿੰਦੇ ਵੀ ਮੈਂ ਰਾਜਾ ਗਾ। ਹਾਂਜੀ, ਅੱਗੇ ਸੁਣੋ ਕੀ ਹੋਇਆ ਅੱਗੇ। ਜਦੋਂ ਅੱਗੇ ਗਿਆ ਸ਼ੇਰ, ਸ਼ੇਰ ਚੱਲ ਕੇ ਖਰਗੋਸ਼ ਨੂੰ ਕਹਿੰਦਾ, ਚੱਲ ਤੂੰ ਮੇਰੇ ਨਾਲ। ਅੱਗੇ ਅੱਗੇ, ਨਹੀਂ ਨਹੀਂ, ਅੱਗੇ ਅੱਗੇ ਸ਼ੇਰ, ਪਿੱਛੇ ਪਿੱਛੇ ਖਰਗੋਸ਼, ਦੋਨੇ ਜਾਣੇ ਚਲੇ ਗਏ ਖੂਹ ਤੇ। ਉੱਥੇ ਜਾ ਕੇ ਸ਼ੇਰ ਕਹਿੰਦਾ, ਕਿੱਥੇ ਆ? ਕਹਿੰਦਾ ਦੂਜਾ ਸ਼ੇਰ। ਉਹ ਕਹਿੰਦਾ ਜੀ ਆਹ ਖੂਹ ਦੇ ਵਿੱਚ ਆ। ਕਾਹਦੇ ਵਿੱਚ ਆ?
ਖੂਹ ਦੇ ਵਿੱਚ।
ਖੂਹ ਦੇ ਵਿੱਚ ਆ। ਸ਼ੇਰ ਕਹਿੰਦਾ ਅੱਛਾ। ਸ਼ੇਰ ਨੇ ਜਦੋਂ ਖੂਹ ਦੇ ਉੱਪਰ ਐਵੇਂ ਹੋ ਕੇ ਦੇਖਿਆ, ਉਹਨੂੰ ਪਾਣੀ ਦੇ ਵਿੱਚ ਆਪਣੀ ਸ਼ਕਲ ਦਿਖ ਗਈ। ਕਿਹਦੀ ਸ਼ਕਲ ਦਿਖ ਗਈ?
ਆਪਦੀ।
ਆਪਣੀ ਸ਼ਕਲ ਦਿਖ ਗਈ। ਉਹਨੂੰ ਲੱਗਿਆ ਵੀ ਇਹਦੇ ਵਿੱਚ ਇੱਕ ਹੋਰ ਸ਼ੇਰ ਖੜਾ ਗਾ। ਉਹ ਉੱਚੀ ਦੇਣੇ ਦਹਾੜਿਆ। ਸ਼ੇਰ ਜਦੋਂ ਬੋਲਦਾ, ਬਹੁਤ ਉੱਚੀ ਬੋਲਦਾ। ਜਦੋਂ ਉੱਚੀ ਦੇਣੇ ਦਹਾੜਿਆ, ਖੂਹ ਦੇ ਵਿੱਚੋਂ ਆਵਾਜ਼ ਆਈ ਦੁਬਾਰਾ ਵਾਪਸ। ਕਹਿੰਦਾ ਹਾਂ ਸੱਚੀ ਆ। ਉਹਨੂੰ ਗੁੱਸਾ ਚੜ ਗਿਆ, ਉਹਨੇ ਲੈਂਦੇ ਨੇ ਪਾਣੀ ਦੇ ਵਿੱਚ ਛਾਲ ਮਾਰਤੀ। ਸ਼ੇਰ ਕੀ ਸੀ? ਡੁੱਬ ਕੇ ਮਰ ਗਿਆ। ਕੀ ਹੋ ਗਿਆ? ਸ਼ੇਰ ਮਰ ਗਿਆ। ਜਿਹੜਾ ਖਰਗੋਸ਼ ਸੀ, ਉਹ ਨੱਚਦਾ ਨੱਚਦਾ ਭੱਜਿਆ ਜਾਵੇ ਆਪਣੇ ਦੋਸਤਾਂ ਕੋਲੇ। ਉਹ ਕਹਿੰਦਾ, ਤੂੰ ਕਿਵੇਂ ਵਾਪਸ ਆ ਗਿਆ? ਵੀ ਤੇਰੀ ਤਾਂ ਅੱਜ ਵਾਰੀ ਸੀ ਸ਼ੇਰ ਕੋਲੇ ਜਾਣ ਦੀ। ਕਹਿੰਦਾ ਵੀ ਮੈਂ ਤਾਂ ਐਵੇਂ ਗਿਆ ਸੀਗਾ, ਮੇਰੇ ਕੋਲ ਇੱਕ ਆਈਡੀਆ ਆ ਗਿਆ, ਮੈਂ ਸ਼ੇਰ ਨੂੰ ਬੁੱਧੂ ਬਣਾਇਆ, ਖੂਹ ਦੇ ਵਿੱਚ ਸਿੱਟ ਕੇ ਉਹਨੂੰ ਮਾਰਤਾ। ਕਹਿੰਦਾ ਸੱਚੀ? ਕਹਿੰਦਾ ਹਾਂ, ਨਹੀਂ ਯਕੀਨ ਆਉਂਦਾ? ਕਹਿੰਦਾ ਚਲੋ ਮੇਰੇ ਨਾਲ। ਸਾਰੇ ਜਣਿਆਂ ਨੇ ਜਦੋਂ ਜਾ ਕੇ ਦੇਖਿਆ, ਸ਼ੇਰ ਮਰਿਆ ਪਿਆ ਸੀ। ਸਾਰੇ ਜਣੇ ਨੱਚਣ ਲੱਗੇ, ਖੁਸ਼ ਹੋ ਗਏ, ਆਰਾਮ ਨਾਲ ਰਹਿਣ ਲੱਗ ਗਏ। ਹੁਣ ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਸੀ। ਵਧੀਆ ਲੱਗੀ ਕਹਾਣੀ? ਚਲੋ ਕਲੈਪਿੰਗ ਕਰੋ।